ਆਸਾ ਮਹੱਲਾ ਪਹਿਲਾ। ਤਿਤ ਸਰਵੜੈ ਪਈਲੇ ਨਿਵਾਸਾ, ਪਾਣੀ ਪਾਵਕ ਤਿਨੈ ਕੀਆ। ਉਹ ਸੰਸਾਰ ਰੂਪੀ ਸਰੋਵਰ ਤੇ ਵਾਸ ਹੋਇਆ ਹੈ। ਪਾਣੀ ਤੇ ਅੱਗ ਵੀ ਉਸਨੇ ਬਣਾਏ ਹਨ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੁਬੀਅਲੇ। ਮਾਇਆ ਮੋਹ ਦੇ ਚਿੱਕੜ ਵਿੱਚ ਖੁੱਭੇ ਪੈਰ ਅੱਗੇ ਨਹੀਂ ਵਧਦੇ। ਦੇਖਦੇ ਦੇਖਦੇ ਲੋਕ ਇਸ ਦਲਦਲ ਵਿੱਚ ਡੁੱਬੀ ਜਾਂਦੇ ਹਨ। ਮਨ ਏਕ ਨਾ ਚੇਤਸ ਮੂੜ ਮਨਾ। ਹੇ ਮੂਰਖ ਮਨਾ, ਤੂੰ ਇੱਕ ਹਰੀ ਨੂੰ ਚੇਤੇ ਨਹੀਂ ਕਰਦਾ। ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਹਰੀ ਨੂੰ ਭੁੱਲ ਕਰਕੇ ਤੇਰੇ ਗੁਣ ਗਲ ਗਏ ਹਨ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਨਾ ਮੈਨੂੰ ਕਾਮ ਉੱਤੇ ਵੱਸ ਹੈ, ਨਾ ਹੀ ਸੱਚ ਤੇ ਚੱਲਦਾ ਹਾਂ। ਮੈਂ ਪੜ੍ਹਿਆ ਹੋਇਆ ਵੀ ਨਹੀਂ, ਮੇਰਾ ਜਨਮ ਮੂਰਖਤਾ ਅਤੇ ਬੇਸਮਝੀ ਵਾਲਾ ਹੋਇਆ ਪਿਆ। ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਬੇਨਤੀ ਕਰਦਾ ਹਾਂ ਨਾਨਕ, ਮੈਂ ਉਹਨਾਂ ਦੀ ਸ਼ਰਨ ਮਿਲੇ ਜਿਨ੍ਹਾਂ ਨੂੰ ਤੂੰ ਨਹੀਂ ਭੁੱਲਦਾ।